ਬ੍ਰੈਕਫਾਸਟ ਯਾਨੀ ਕਿ ਬ੍ਰੇਕ ਦ ਫਾਸਟ, ਯਾਨੀ ਕਿ ਪੂਰੀ ਰਾਤ ਤੁਸੀਂ ਕੁਝ ਨਹੀਂ ਖਾਇਆ ਔਰ ਕੁਝ ਖਾ ਕੇ ਤੁਸੀਂ ਆਪਣੇ ਫਾਸਟ ਨੂੰ ਬ੍ਰੇਕ ਕਰਨਾ ਹੈ। ਇਸੇ ਕਰਕੇ I think breakfast is very very important part of your day. Summers ਵਿੱਚ ਕਿਸ ਤਰ੍ਹਾਂ ਦਾ ਬ੍ਰੈਕਫਾਸਟ ਪੂਰੇ ਦਿਨ ਦੀ ਐਨਰਜੀ ਤੁਹਾਨੂੰ ਦੇਣ ਵਿੱਚ ਮਦਦਗਾਰ ਹੋ ਸਕਦਾ ਹੈ, ਅੱਜ ਆਪਾਂ ਗੱਲ ਕਰਨ ਵਾਲੇ ਹਾਂ ਉਹਨਾਂ ਹੀ ਕੁਝ ਫੂਡਸ ਬਾਰੇ। ਸਾਡੇ ਕਿਚਨ ਦੇ ਵਿੱਚ ਬਹੁਤ ਸਾਰੇ ਐਸੇ ਸਮਰੀ ਫੂਡਸ ਹੁੰਦੇ ਆ ਜਿਹੜੇ ਕਿ ਪੂਰੇ ਦਿਨ ਦੀ ਐਨਰਜੀ ਸਾਨੂੰ ਦੇ ਸਕਦੇ ਆ, because ਗਰਮੀਆਂ ਦੇ ਮੌਸਮ ਦੇ ਵਿੱਚ ਅਸੀਂ ਜਲਦੀ ਡਰੇਨ ਆਊਟ ਹੁੰਦੇ ਆ। ਸਾਡੀ ਬਾਡੀ ਦੇ ਵਿੱਚੋਂ ਜਦੋਂ ਸਵੈਟਿੰਗ ਹੁੰਦੀ ਹੈ ਤਾਂ ਸਾਡੇ ਇਲੈਕਟ੍ਰੋਲਾਈਟਸ ਦਾ ਲਾਸ ਹੁੰਦਾ ਹੈ, ਜਿਵੇਂ ਕਿ ਸੋਡੀਅਮ ਔਰ ਪੋਟਾਸ਼ੀਅਮ, ਔਰ ਇਹਦੀ ਵਜ੍ਹਾ ਨਾਲ ਅਸੀਂ ਡੀਹਾਈਡਰੇਟਿਡ ਫੀਲ ਕਰਦੇ ਹਾਂ। ਸੋ ਆਪਾਂ ਕੁਝ ਐਸੇ ਖਾਣੇ ਆਪਣੇ ਨਾਸ਼ਤੇ ਦੇ ਵਿੱਚ ਸ਼ਾਮਿਲ ਕਰਨੇ ਆ ਜਿਹੜੇ ਕਿ ਪੂਰੇ ਦਿਨ ਸਾਨੂੰ ਐਨਰਜੀ ਦੇ ਸਕਣ ਔਰ ਸਾਨੂੰ ਚੁਸਤ ਔਰ ਤੰਦਰੁਸਤ ਰੱਖ ਸਕਣ। ਸਭ ਤੋਂ ਪਹਿਲਾਂ ਮੈਂ ਗੱਲ ਕਰਾਂਗੀ ਸਮੂਦੀਜ਼ ਬਾਰੇ। ਸਮੂਦੀਜ਼ ਦਾ ਬੇਸ ਤੁਸੀਂ ਬਣਾ ਸਕਦੇ ਹੋ yogurt, ਯਾਨੀ ਕਿ ਦਹੀਂ ਦੇ ਨਾਲ। ਉਹਦੇ ਵਿੱਚ ਤੁਸੀਂ ਫਰੂਟ ਪਾਓ, ਉਹਦੇ ਵਿੱਚ ਖੂਬ ਸਾਰੇ dry fruits ਪਾਓ। ਔਰ ਆਈਮ ਸ਼ੋਰ ਬਹੁਤ ਲੋਕ ਇਸ ਟਾਈਮ ਇਹ ਵੀ ਸੋਚ ਰਹੇ ਹਨ ਕਿ dry fruits ਤਾਂ ਗਰਮ ਹੁੰਦੇ ਆ, ਅਸੀਂ ਕਿਵੇਂ ਸਮਰਸ 'ਚ ਇਹਨੂੰ ਖਾ ਸਕਦੇ ਹਾਂ? ਲੇਕਿਨ ਮੈਂ ਸੁਝਾਅ ਦਿਆਂਗੀ, ਤੁਸੀਂ ਆਮੰਡਸ ਐਂਡ ਵਾਲਨਟਸ ਨੂੰ ਤੁਸੀਂ ਸੋਕ ਕਰ ਸਕਦੇ ਹੋ, ਉਹਦੀ ਤਾਸੀਰ ਬਦਲ ਜਾਂਦੀ ਹੈ। ਉਹਨੂੰ ਤੁਸੀਂ ਸਮੂਦੀਜ਼ ਵਿੱਚ ਪਾਓ, ਤੁਸੀਂ ਚੀਆ ਸੀਡਸ ਪਾ ਸਕਦੇ ਹੋ। ਸੋ ਇਹਨੂੰ ਤੁਸੀਂ ਚਰਨ ਕਰਕੇ ਐਜ਼ ਅ ਹੈਲਦੀ ਬ੍ਰੈਕਫਾਸਟ ਲੈ ਸਕਦੇ ਹੋ। ਲੇਕਿਨ ਜੇ ਗਰਮੀਆਂ ਦੇ ਮੌਸਮ ਵਿੱਚ ਤੁਹਾਡਾ ਬਲੱਡ ਪ੍ਰੈਸ਼ਰ ਥੋੜਾ ਜਿਹਾ ਡਾਊਨ ਰਹਿੰਦਾ ਹੈ, then instead of having a smoothie you can go for a raita. ਉਹਦੇ ਵਿੱਚ ਤੁਸੀਂ ਬਲੈਕ ਸਾਲਟ ਔਰ ਕਿਊਮਿਨ ਸੀਡਸ ਦਾ ਇਸਤੇਮਾਲ ਕਰ ਸਕਦੇ ਹੋ। ਖੂਬ ਸਾਰੀਆਂ ਵੈਜੀਟੇਬਲਸ ਤੁਸੀਂ ਰਾਇਤੇ ਵਿੱਚ ਪਾਓ। ਤੁਸੀਂ ਥੋੜਾ ਜਿਹਾ ਅਨਾਰ ਪਾ ਸਕਦੇ ਹੋ, ਤੁਸੀਂ ਥੋੜੀ ਜਿਹੀ ਚੁਕੰਦਰ ਪਾ ਸਕਦੇ ਹੋ, ਥੋੜਾ ਜਿਹਾ ਤੁਸੀਂ ਉਹਦੇ ਵਿੱਚ ਸਾਲਟ ਜਦੋਂ ਪਾ ਦੋਗੇ ਤਾਂ ਉਹ ਤੁਹਾਡੇ ਲਈ ਕੰਪਲੀਟ ਮੀਲ ਬਣ ਸਕਦਾ ਹੈ। ਇਸ ਤੋਂ ਇਲਾਵਾ oats, oats ਚਾਹੇ ਤੁਸੀਂ ਮਿਲਕ ਨਾਲ ਲੈ ਸਕਦੇ ਹੋ, oats ਤੁਸੀਂ ਰਾਇਤੇ ਵਿੱਚ ਪਾ ਸਕਦੇ ਹੋ, ਜਾਂ ਤੁਸੀਂ salty oats ਯਾਨੀ ਕਿ ਮਸਾਲਾ oats ਵੀ ਖਾ ਸਕਦੇ ਹੋ, ਜਿਹੜੇ ਕਿ ਫੁੱਲ ਡੇ ਦੇ ਵਿੱਚ ਤੁਹਾਨੂੰ ਤਾਜ਼ਾ ਰੱਖਣ ਦੇ ਵਿੱਚ ਹੈਲਪ ਕਰ ਸਕਦੇ ਹੈ। ਇਸ ਤੋਂ ਇਲਾਵਾ ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਬਹੁਤ ਐਮਰਜੈਂਸੀ ਹੈ, you can not prepare anything, what you can do is you can have two bananas. Bananas ਦੇ ਵਿੱਚ ਇਨਫ ਪੋਟਾਸ਼ੀਅਮ ਹੁੰਦਾ ਹੈ ਜਿਹੜਾ ਕਿ ਤੁਹਾਨੂੰ ਐਨਰਜੀ ਵੀ ਦੇਗਾ, ਔਰ ਇਹਦੇ ਵਿੱਚ ਜਿਹੜੇ ਪ੍ਰੈਜ਼ੈਂਟ ਕੰਪਲੈਕਸ ਕਾਰਬੋਹਾਈਡਰੇਟਸ ਹੈ ਉਹ ਸਲੋਲੀ ਬ੍ਰੇਕ ਡਾਊਨ ਹੁੰਦੇ ਆ ਔਰ ਕਾਫੀ ਦੇਰ ਤੱਕ ਤੁਹਾਨੂੰ ਐਨਰਜਾਈਜ਼ ਰੱਖਦੇ ਆ। ਇਸ ਤੋਂ ਇਲਾਵਾ ਜੇ ਤੁਸੀਂ watermelon ਦੇ ਸ਼ੌਕੀਨ ਹੋ, definitely you can have a big bowl of watermelon. ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਡਰੇਨਡ ਆਊਟ ਫੀਲ ਕਰੋਗੇ, so you can add some honey over it ਔਰ ਥੋੜਾ ਜਿਹਾ ਬਲੈਕ ਸਾਲਟ ਪਾਓ, so that it not only gives you healthy carbohydrates but ਤੁਹਾਨੂੰ ਇਹ ਥੋੜਾ ਜਿਹਾ ਸਾਲਟ ਦੇ ਨਾਲ ਪੂਰੇ ਦਿਨ ਦੇ ਵਿੱਚ ਫਰੈਸ਼ ਰੱਖਣ ਦੇ ਵਿੱਚ ਮਦਦ ਕਰ ਸਕਦਾ ਹੈ। ਇਸ ਤੋਂ ਇਲਾਵਾ eggs, any day eggs make the best breakfast. ਤੁਸੀਂ four to five egg whites ਲੈ ਸਕਦੇ ਹੋ, ਤੁਸੀਂ ਇੱਕ ਯੋਕ ਵੀ ਲੈ ਸਕਦੇ ਹੋ ਨਾਲ, ਔਰ ਇਹਦੇ ਨਾਲ ਇੱਕ ਤੁਸੀਂ ਟੋਸਟ ਲੈ ਲੈਂਦੇ ਹੋ ਜਿਹੜੇ ਕਿ ਕੰਪਲੈਕਸ ਕਾਰਬੋਹਾਈਡਰੇਟਸ ਤੁਹਾਨੂੰ ਦੇਗਾ। ਸੋ ਪ੍ਰੋਟੀਨ ਔਰ ਕਾਰਬਸ ਦਾ ਇਹ ਬੈਸਟ ਕੰਬੀਨੇਸ਼ਨ ਹੈ, ਔਰ ਮੈਂ ਚਾਹਾਂਗੀ ਤੁਸੀਂ ਇਹਨਾਂ ਚੀਜ਼ਾਂ ਦੇ ਵਿੱਚੋਂ ਕੋਈ ਵੀ ਆਪਣੇ ਲਈ ਹੈਲਦੀ ਬ੍ਰੈਕਫਾਸਟ ਚੁਣੋ ਤਾਂ ਕਿ ਇਹਨਾਂ ਗਰਮੀਆਂ ਦੇ ਵਿੱਚ ਵੀ ਤੁਸੀਂ ਓਨੇ ਹੀ energetic ਰਹਿ ਸਕੋ, ਜਿਹੜੇ ਕਿ ਤੁਹਾਨੂੰ ਖੁਸ਼ ਔਰ ਤੰਦਰੁਸਤ ਰੱਖਣ ਦੇ ਵਿੱਚ ਹੈਲਪ ਕਰ ਸਕਦੇ ਹੈ।